Parampal ਜੀ, ਅ, ਪਹਿਲਾਂ ਤੇ ਮੁਬਾਰਕਾਂ ਜੀ, ਨਵੀਂ ਪਾਰੀ ਕਰੇ ਇੱਕ ਬਿਊਰੋਕਰੇਟ ਤੋਂ ਬਾਅਦ ਹੁਣ ਐਜ ਏ ਪੋਲੀਟੀਸ਼ੀਅਨ ਔਰ ਬੀਜੇਪੀ ਪਾਰਟੀ ਜੁਆਇਨ ਕੀਤੀ ਹੈਗੀ ਹੈ ਜੀ।
Hello, thank you ਜੀ, thank you so much.
ਤੇ ਕਿਹੋ ਜਿਹੀਆਂ ਚੁਣੌਤੀਆਂ ਰਹਿਣ ਵਾਲੀਆਂ ਜੀ ਹੁਣ?
ਚੁਣੌਤੀਆਂ ਤਾਂ ਮੇਰੇ ਹਿਸਾਬ ਨਾਲ ਕੋਈ ਰਹਿਣ ਵਾਲੀਆਂ ਨਹੀਂ ਹੈਗੀਆਂ।
ਜੀ।
ਨਵੀਂ ਪਾਰੀ ਸ਼ੁਰੂ ਕੀਤੀ ਹੈ, ਵਧੀਆ ਪਾਰਟੀ ਹੈਗੀ ਹੈ, ਨੈਸ਼ਨਲ ਪਾਰਟੀ ਹੈ,
ਜੀ।
ਗਰੋਇੰਗ ਪਾਰਟੀ ਹੈ, ਸਟਰੋਂਗ ਪਾਰਟੀ ਹੈ, ਹਨਾ।
ਜੀ। ਜੀ।
ਸੈਂਟਰਲ ਗਵਰਨਮੈਂਟ ਇਹਨਾਂ ਦੀ ਨੈਕਸਟ ਬਣਨ ਵਾਲੀ ਹੈ, ਤੈਅ ਹੈ।
ਜੀ।
ਸੋ ਕੋਈ ਚੁਣੌਤੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ ਐਸ ਸੱਚ।
ਇੱਕ ਪਰਿਵਾਰ ਦੀ ਵੀ ਚੁਣੌਤੀ ਹੋ ਸਕਦੀ ਕਿਉਂਕਿ ਬਹੁਤ ਪਰਿਵਾ- ਪੁਰਾਣਾ ਪਰਿਵਾਰ, ਟਕਸਾਲੀ ਪਰਿਵਾਰ ਅਕਾਲੀ ਦਲ ਜੀ।
ਆ ਪਾਪਾ ਜੀ ਅਕਾਲੀ ਦਲ ਚ ਹੈਗੇ ਹੈ ਉਹ, that I agree, but ਮੈਂ ਤਾਂ ਫਸਟ ਟਾਈਮ ਕੋਈ ਪਾਰਟੀ ਜੁਆਇਨ ਕਰ ਰਹੀ ਹਾਂ, ਸੋ I have to decide ਕਿ ਮੈਂ ਕਿਹੜੀ ਜੁਆਇਨ ਕਰਨੀ ਹੈ।
ਜੀ। ਔਰ ਇੱਕ ਜਿਵੇਂ ਪੰਜਾਬ ਦੇ ਵਿੱਚ ਦੂਜੀ ਚੁਣੌਤੀ ਹੈ ਕਿ ਬੀਜੇਪੀ ਲੀਡਰਾਂ ਦਾ ਵਿਰੋਧ ਬਹੁਤ ਹੋ ਰਿਹਾ ਕਿਉਂਕਿ ਕਿਸਾਨ ਕਾਫੀ ਖਫਾ ਨੇ ਜੀ।
ਹਾਂ, ਕਿਸਾਨ ਖਫਾ, ਐਕਚੁਅਲੀ ਅਸੀਂ ਵੀ ਖੁਦ ਵੀ ਕਿਸਾਨ ਆ, ਅਸੀਂ ਸਾਰਾ ਕੁਝ ਕਿਸਾਨੀ ਬਾਰੇ ਸਮਝਦੇ ਹਾਂ। ਉਹਨਾਂ ਦਾ ਜੋ ਵੀ ਹੋਊਗਾ, ਮਤਲਬ ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਹੋਣਗੀਆਂ ਜਾਂ ਜੋ ਵੀ ਉਹ ਸਾਨੂੰ ਦੱਸਣਗੇ, ਉਹ ਅਸੀਂ ਸਾਰਾ ਬੀਜੇਪੀ ਨਾਲ ਟੇਕ ਅਪ ਕਰਾਂਗੇ, ਕਿਉਂਕਿ ਉਹਦਾ ਸੋਲੂਸ਼ਨ ਵੀ ਬੀਜੇਪੀ ਕੋਲ ਹੀ ਹੈ।
ਜੀ। ਤਾਂ ਲੱਗਦਾ ਕਿ ਬੀਜੇਪੀ ਅਗਰ ਇਹ ਸਰਕਾਰ ਚ ਵਿੱਚ ਮੁੜ ਬਣਦੀ ਹੈਗੀ ਹੈ ਤੇ ਕਿਸਾਨਾਂ ਦੀ ਜਿਹੜੇ ਮੁਸ਼ਕਲਾਂ ਨੇ ਇਹ ਦੂਰ ਹੋਣਗੀਆਂ ਜੀ।
We will take it up with B J P.
ਅੱਛਾ, ਇੱਕ ਇਹ ਵੀ ਤੇ ਚਰਚਾ ਹੈ ਕਿ ਅ, ਤੁਸੀਂ ਜਲਦੀ ਬੀਜੇਪੀ ਦਾ ਚਿਹਰੇ ਵੀ ਬਣ ਸਕਦੇ ਜੀ bathinda lok sabha seat ਤੋਂ ਜੀ।
ਹਾਂ, that the party knows better.
ਇੱਕ ਮਹੱਤਵਪੂਰਨ ਗੱਲ ਹੈ ਕਿ ਸੀਐਮ ਸਾਹਿਬ bhagwant mann ਸਾਹਿਬ ਨੇ ਇੱਕ ਟਵੀਟ ਕੀਤਾ, ਲਾਜ਼ਮੀ ਤੌਰ ਤੇ ਤੁਸੀਂ ਪੜ੍ਹ ਵੀ ਲਿਆ, ਕਿ ਜਿਹੜੇ ਇੱਕ ਪ੍ਰੋਟੋਕਾਲ, ਜਿਹੜੀ ਇੱਕ ਮਨਜ਼ੂਰੀ ਹੈ, ਉਹਨਾਂ ਦਾ ਤੁਹਾਡਾ ਰੈਜੀਗਨੇਸ਼ਨ ਹਲੇ ਐਕਸੈਪਟ ਨਹੀਂ ਹੋਇਆ, ਤੁਸੀਂ ਬਹੁਤ ਕਾਹਲੀ ਕੀਤੀ, ਤੁਹਾਡਾ ਆਰਥਿਕ ਤੌਰ ਤੇ ਨੁਕਸਾਨ ਵੀ ਹੋ ਸਕਦਾ।
ਹਾਂਜੀ, ਰੈਜ਼ਿਗਨੇਸ਼ਨ ਮੇਰਾ ਐਕਸੈਪਟਡ ਹੈਗਾ।
ਜੀ।
I mean the voluntary retirement
ਇਹ ਚੀਫ ਸੈਕਟਰੀ ਸਾਹਿਬ ਨੇ ਹੀ ਐਕਸੈਪਟ ਕਰਨਾ ਦਾ ਕਿ ਐਜ ਏ ਪਰਸੋਨਲ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਵੀ ਮੁੱਖ ਮੰਤਰੀ ਸਾਹਿਬ ਕੋਲ ਉਹਨਾਂ ਨੇ accept-
ਇਹ ਮੇਰੇ ਇਹ ਮੇਰੇ ਕੋਲੇ ਮੇਰੇ ਕੋਲੇ ਮੇਰੇ ਕੋਲੇ ਅਪਰੂਵਡ ਹੈਗੀ ਹੈ, ਮਤਲਬ।
ਜਦੋਂ ਜਦੋਂ ਵੀ ਆਰ, ਇਹ ਮੈਨੂੰ ਥੋੜਾ ਟੈਕਨੀਕਲ ਤੇ ਮੈਂ ਸਮਝ, ਅਗਰ ਕੋਈ ਵੀ ਆਫੀਸਰ ਆ ਜੀ, ਕੋਈ ਵੀ ਆਰ ਐਸ ਅਪਲਾਈ ਕਰ ਦਿੰਦਾ, ਉਹ ਅਸੈਪਟ ਮੰਨਿਆ ਜਾਂਦਾ ਜੀ?
ਨਹੀਂ ਨਹੀਂ, ਅਪਲਾਈ ਦਾ ਐਕਸੈਪਟ ਨਹੀਂ ਮੰਨਿਆ ਜਾਂਦਾ, ਮੇਰੀ ਐਕਸੈਪਟਡ ਹੈ।
ਅ, ਤੁਹਾਡੀ ਐਕਸਪੈਕਟ ਅਸੈਪਟਡ ਹੈ ਜੀ, ਹੈਂ?
ਐਕਸੈਪਟਡ, ਹਾਂਜੀ ਹਾਂਜੀ ਹਾਂਜੀ।
ਹਮ, ਪਰ ਸੀਐਮ ਸਾਹਿਬ ਦੀ ਸਟੇਟਮੈਂਟ ਆਈ ਨਾ ਤੇ ਉਸ ਤੋਂ ਬਾਅਦ ਸਾਰੇ ਕਿ ਸ਼ਾਇਦ ਤੁਸੀਂ ਵਿਦਆਊਟ ਹਜੇ ਡਿਊਰਿੰਗ ਸਰਵਿਸ ਕਿਵੇਂ ਇੱਕ ਪੋਲੀਟੀਕਲ ਪਾਰਟੀ ਨੂੰ ਜੁਆਇਨ ਕਰ ਗਏ?
ਨਹੀਂ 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 ਨਹੀਂ, ਇੱਦਾਂ ਨਹੀਂ ਕਰਿਆ ਮੈਂ।
ਜੀ ਜੀ ਮਤਲਬ ਜੋ ਇੱਕ ਆਫੀਸਰ ਨੂੰ ਹੁੰਦਾ ਕਿ ਸਾਰੇ ਜੋ ਵੀ ਫਾਰਮੈਲਿਟੀਜ਼ ਉਹ ਤੁਹਾਡੀਆਂ ਪੂਰੀਆਂ ਨੇ।
ਹਾਂਜੀ, ਪੂਰੀਆਂ ਨੇ ਜੀ, ਪੂਰੀਆਂ।
ਜੀ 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 ਜੀ। ਤੇ ਉਹਨਾਂ ਦਾ ਟਵੀਟ ਆ ਗਿਆ, ਟਵੀਟ ਤੋਂ ਬਾਅਦ ਕਾਫੀ ਹਲਚਲ ਵੱਧ ਗਈ ਹੈਗੀ ਕਿ
ਨਹੀਂ ਨਹੀਂ, I have, ਉਹ ਮੇਰੀ ਅਪਰੂਵਡ ਹੈਗੀ ਹੈ, voluntary retirement has been approved. ਮੇਰੇ ਕੋਲੇ ਹੈਗੀ ਹੈ letter that I have been relieved.
ਮਤਲਬ ਬਾਏ ਦੀ bye the ਬਹੁਤ ਬਾਏ ਦੀ ਬਹੁਤ ਗਵਰਨਮੈਂਟ ਵੱਲੋਂ ਅਸੈਪਟ ਹੈ ਤੁਹਾਡਾ ਜੀ।
ਹਾਂਜੀ ਹਾਂਜੀ
ਮਤਲਬ ਦੋਨਾਂ ਸਰ ਦੋਨਾਂ ਸਰਕਾਰਾਂ ਵੱਲੋਂ ਤੁਹਾਡਾ ਜਿਹੜਾ ਰੈਜੀਗਨੇਸ਼ਨ ਉਹ ਅਸੈਪਟਡ ਹੈ ਜੀ।
ਹਾਂ, I have a valid accepted voluntary retirement, that's all.
ਜੀ ਜੀ ਜੀ। ਤੇ ਹੁਣ ਬੀਜੇਪੀ ਦੇ ਇੱਕ ਸਿਪਾਹੀ ਬਣ ਗਏ ਉਹ, ਤੇ ਹੁਣ ਪਿੰਡਾਂ ਦੇ ਵਿੱਚ ਜਾਓਗੇ, ਪਿੰਡਾਂ ਦੇ ਵਿੱਚ ਕਾਲੀਆਂ ਝੰਡੀਆਂ ਦਾ ਕਿਸਾਨ ਵਿਰੋਧ ਕਰ ਰਹੇ ਨੇ, ਉਹਨਾਂ ਦਾ ਵੀ ਸਾਹਮਣਾ ਕਰਨਾ ਪਊ।
ਹਾਂਜੀ। ਕਿਸਾਨ ਕਿਸਾਨ ਦਾ ਵਿਰੋਧ ਕਿਉਂ ਕਰਨਗੇ?
ਜੀ। ਉਸ ਤੋਂ ਪਹਿਲਾਂ ਹੋ ਚੁੱਕਾ ਜੀ, ਪਰ ਉਸ ਤੋਂ ਪਹਿਲਾਂ ਹੋ ਰਿਹਾ ਨਾ ਲਗਤ।
ਵਿਰੋਧ ਕਿਉਂ ਕਰਨਗੇ? ਮੇਰੇ ਭੈਣ ਭਾਈ ਆ ਉਹ। ਨਹੀਂ ਹੋ, ਮੈਂ ਮੈਂ ਉਸ ਦਾ ਕਮੈਂਟ ਨਹੀਂ ਕਰਦੀ, ਬਟ ਉਹ ਸਾਡੇ ਕਿਸਾਨ ਵੀਰ ਨੇ, ਮੇਰਾ ਕਿਉਂ ਵਿਰੋਧ ਕਰਨਗੇ?
ਜੀ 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 ਜੀ।
ਅਸੀਂ ਉਹਨਾਂ ਨਾਲ ਗੱਲ ਕਰਾਂਗੇ ਖੁੱਲ ਕੇ,
ਅੱਛਾ, ਇਹ ਸਡਨਲੀ ਕਿਵੇਂ ਬਣ ਗਿਆ?
ਜੇ ਆਉਣਗੇ ਸਾਡੇ ਕੋਲੇ ਅਸੀਂ ਟਾਕ।
ਕਿਉਂਕਿ ਸਡਨਲੀ ਕਿਵੇਂ ਬਣ ਗਿਆ ਜੀ ਕਿ ਬੀਜੇਪੀ ਪੋਲਿਟਿਕਸ ਜੁਆਇਨ ਕਰਨੀ, ਕਿਉਂਕਿ ਹਾਲੇ ਤੁਹਾਡੇ ਪੰਜ ਛੇ ਮਹੀਨੇ ਬਾਕੀ ਸੀ, ਕਿ ਪਹਿਲਾਂ ਹੀ ਤੁਹਾਨੂੰ ਬੀਜੇਪੀ ਦਾ ਥਾਟ ਬੜਾ ਕਲੀਅਰ ਸੀ, ਤੁਹਾਡੀ ਪੁੱਤ ਤੁਹਾਡੀ ਜਿਹੜੀ ਆਈਡੀਓਲੋਜੀ ਉਹ ਬੀਜੇਪੀ?
ਹਾਂਜੀ। ਪਾਰਟੀ ਦੇ ਪ੍ਰਤੀ ਮੇਰੇ ਮਨ 'ਚ ਰਿਸਪੈਕਟ ਤਾਂ ਸੀਗੀ, because ਜੇ ਤੁਸੀਂ ਡਿਵਲਪਮੈਂਟ ਦੇਖੋ, ਚਾਹੇ ਕੋਈ ਕਿਹੜੀ ਵੀ ਪਾਰਟੀ ਨਾਲ ਅਲਾਈਨਡ ਹੋਵੇ, ਤਾਂ ਮਤਲਬ ਉਹ ਤਾਂ ਦਿਸਦਾ on the face of it, because ਜਿਹੜੇ ਐਨ ਆਰ ਆਈਜ਼ ਵੀ ਬਾਹਰੋਂ ਆਉਂਦੇ ਆ, ਉਹ ਵੀ ਕਹਿੰਦੇ ਆ ਕਿ ਇੰਡੀਆ ਹੈਜ਼ ਚੇਂਜਡ।
ਪਰ ਸਵੇਰ ਤੋਂ ਲਾ ਕੇ ਸ਼ਾਮ ਤੱਕ ਘਰ ਤੇ ਪੰਥ ਦੀ ਗੱਲ ਹੁੰਦੀ ਰਹੀ ਹੈਗੀ ਨਾ ਜੀ, ਮਲੂਕਾ ਪਰਿਵਾਰ ਦੇ ਘਰ ਦੇ ਵਿੱਚ ਜੀ।
ਤਾਂ ਪੰਥ ਕੋਈ ਬੀਜੇਪੀ ਨਾਲ ਖਤਰੇ 'ਚ ਤਾਂ ਨਹੀਂ ਆਉਂਦਾ, ਪੰਥ ਤਾਂ ਖਤਰੇ 'ਚ ਨਹੀਂ ਆਉਂਦਾ।
ਜੀ ਜੀ।
ਬੀਜੇਪੀ ਨੇ ਪੰਥ ਨੂੰ ਤਾਂ ਕੁਛ ਨਹੀਂ।
ਅੱਛਾ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਕਾਲੀ ਦਲ ਦੇ ਜਿਹੜੇ ਟਕਸਾਲੀ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਦੇ ਧੀਆਂ ਪੁੱਤਾਂ ਨੇ ਜਦੋਂ ਅਕਾਲੀ ਦਲ ਛੱਡਿਆ ਸੀ ਤੇ ਪੇਰੈਂਟਸ ਨੂੰ ਵੀ ਉਸੇ ਪਾਰਟੀ 'ਚ ਜਾਣਾ ਪਿਆ।
ਹਾਂ,
ਹੁਣ ਮੰਨਿਆ ਜਾ ਸਕਦਾ ਕਿ ਮਲੂਕਾ ਸਾਹਿਬ ਵੀ ਪੁੱਤ,
ਨਹੀਂ, we leave we leave it to him, we we won't force him, we leave it to him. ਉਹ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ।
ਪਰ ਉਹ ਇੱਕ ਜੀ,
We have our own choice.
ਪਰ ਘਰ ਦੇ ਪਾਸੇ ਇੱਕ ਪਾਸੇ ਤੱਕੜੀ ਦੀਆਂ ਗੱਲਾਂ ਹੋਣਗੀਆਂ, ਇੱਕ ਪਾਸੇ ਕਮਲ ਦੇ ਫੁੱਲ ਦੀਆਂ ਗੱਲਾਂ ਹੋਣਗੀਆਂ ਹੁਣ ਤੇ ਜੀ।
Um, he has to decide uh, about himself. We cannot force him. ਮੈਂ ਦੁਬਾਰਾ ਫੇਰ ਕਹਿੰਦੀ ਆ ਕਿ political opinions can always be different. Otherwise ਅਸੀਂ ਐਜ਼ ਅ ਪਰਿਵਾਰ ਇਕੱਠੇ ਹਾਂ, ਕੋਈ ਐਸੀ ਗੱਲ
ਪਰ ਧਰਮ ਸੰਕਟ 'ਚ ਨਾ ਜੀ, ਮੰਨ ਕੇ ਚੱਲਦੇ ਕਿ ਇੱਕ ਤੁਹਾਨੂੰ ਬੀਜੇਪੀ ਨੇ ਟਿਕਟ ਦੇਤੀ, ਇੱਕ ਪਾਸੇ ਉਹ ਹਰਸਿਮਰਤ ਕੌਰ ਬਾਦਲ ਮੈਡਮ ਦਾ ਪ੍ਰਚਾਰ ਕਰਨਗੇ, ਦੂਜੇ ਪਾਸੇ ਨੌਂ ਦੇ ਖਿਲਾਫ ਕਿਵੇਂ ਬੋਲਣਗੇ, ਬੀਜੇਪੀ ਦੇ ਖਿਲਾਫ ਕਿਵੇਂ ਬੋਲਣਗੇ ਜੀ?
ਨਹੀਂ। ਨਹੀਂ, ਉਹ ਵੈਸੇ ਮੇਰੇ ਖਿਲਾਫ ਬੋਲਣਗੇ ਜਾਂ ਕੁਝ ਵੀ ਹੋਊਗਾ, ਮਤਲਬ ਮੈਂ ਆਈ ਕੈਨੋਟ ਐਕਚੁਅਲੀ, ਮਤਲਬ ਸਾਡੇ ਤੋਂ ਵੱਡੇ ਨੇ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਜੋ ਵੀ ਉਹ ਕਰਨਗੇ ਉਹ ਠੀਕ ਹੀ ਕਰਨਗੇ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਔਰ ਗੁਰਪ੍ਰੀਤ ਸਿੰਘ ਸਾਹਿਬ ਉਹਨਾਂ ਨੇ ਮਲੂਕਾ ਸਾਹਿਬ ਨੂੰ ਧਰਮ ਸੰਕਟ 'ਚ ਫਸਾ ਦਿੱਤਾ ਜੀ?
He will decide his own course of action. ਨਹੀਂ ਨਹੀਂ, ਕੋਈ ਧਰਮ ਸੰਕਟ ਨਹੀਂ। ਮੈਂ ਪਹਿਲਾਂ ਵੀ ਕਿਹਾ ਕਿ political opinions can be different, but otherwise we are a family.
ਚਲੋ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਨੂੰ ਨਵੀਂ ਪਾਰੀ ਦੇ ਲਈ ਜੀ।
ਹਾਂਜੀ ਹਾਂਜੀ, thank you ਜੀ, thank you.
Thank you. Shiromani Akali Dal ਦੇ ਸੀਨੀਅਰ ਨੇਤਾ ਤੇ ਸੂਬੇ ਦੇ ਸਾਬਕਾ ਵਜ਼ੀਰ sikander singh maluka ਦਾ ਪੁੱਤ ਤੇ ਨੂੰਹ ਦੋਨੇ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ। ਗੁਰਪ੍ਰੀਤ ਸਿੰਘ ਮਲੂਕਾ ਤੇ Parampal Kaur ਮਲੂਕਾ ਜਾਂ Parampal Kaur ਸਿੱਧੂ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ। ਜਦੋਂ Parampal Kaur ਸਿੱਧੂ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਸੂਬੇ ਦੇ ਮੁੱਖ ਮੰਤਰੀ bhagwant mann ਹੋਣਾ ਦਾ ਵੀ ਇੱਕ ਟਵੀਟ ਆ ਜਾਂਦਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੀਆਂ ਫਾਰਮੈਲਿਟੀਆਂ ਨੇ ਪੂਰੀਆਂ ਨਹੀਂ ਕੀਤੀਆਂ ਗਈਆਂ, ਤੁਹਾਡਾ ਨੁਕਸਾਨ ਵੀ ਹੋ ਸਕਦਾ ਆਰਥਿਕ ਤੌਰ ਤੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਟਵੀਟ ਜਿਹੜਾ ਮੁੱਖ ਮੰਤਰੀ bhagwant mann ਸਾਹਿਬ ਵੱਲੋਂ ਕੀਤਾ ਗਿਆ, ਉਹਦੀ ਸੱਚਾਈ ਕੀ ਆ, ਤੇ ਜਿਹੜੇ ਬੀਜੇਪੀ 'ਚ ਸ਼ਾਮਲ ਹੋਏ ਨੇ sikander singh maluka ਦਾ ਪੁੱਤ ਤੇ ਨੂੰਹ, ਇਸ ਮਸਲੇ ਦੇ ਵਿੱਚ ਅਸੀਂ Parampal Kaur ਸਿੱਧੂ ਹੁਣਾਂ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਆਪਣਾ ਪੱਖ ਵੀ ਦਿੱਤਾ, ਦਲੀਲਾਂ ਵੀ ਦਿੱਤੀਆਂ, ਤੇ ਜਿਹੜੀ ਸਵਾਲ ਹੈ ਕਿ ਉਹਨਾਂ ਨੇ ਕੀ ਅਸਤੀਫਾ ਉਹਨਾਂ ਦਾ ਮਨਜ਼ੂਰ ਹੋਇਆ ਜਾਂ ਨਹੀਂ, ਉਸ ਬਾਰੇ ਵੀ ਉਹਨਾਂ ਨੇ ਦਲੀਲ ਦਿੱਤੀ ਆ, ਪੱਖ ਦਿੱਤਾ ਕਿ ਮੇਰਾ ਅਸਤੀਫਾ ਮਨਜ਼ੂਰ ਹੋ ਚੁੱਕਾ, ਤਦ ਹੀ ਮੈਂ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਈ। Parampal Kaur ਮਲੂਕਾ ਜਿਹੜੇ ਪਹਿਲਾਂ ਇੱਕ ਪੰਜਾਬ ਦੇ ਸਰਕਾਰ ਦੇ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਦੇ ਵਿੱਚ ਬਤੌਰ ਬੀਡੀਪੀਓ ਭਰਤੀ ਹੋਏ, ਉਸ ਤੋਂ ਬਾਅਦ ਉਹ ਪ੍ਰਮੋਸ਼ਨ ਉਹਨਾਂ ਨੂੰ ਮਿਲਦੀ ਗਈ ਆ, ਫਿਰ non state civil service cadre ਦੇ ਵਿੱਚੋਂ ਉਹ ਆਈਏਐਸ ਸਿਲੈਕਟ ਹੋ ਜਾਂਦੇ ਨੇ, ਆਈਏਐਸ ਬਣ ਜਾਂਦੇ ਨੇ। ਪੰਜਾਬ ਦੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਬਤੌਰ ਉਹਨਾਂ ਆਈਏਐਸ ਜਿਹੜੀ ਵੀ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ ਉਹ ਨਿਭਾਈ ਆ। ਉਹਨਾਂ ਦੀ ਰਿਟਾਇਰਮੈਂਟ ਵੀ ਨੇੜੇ ਨੇ, ਕਰੀਬ ਛੇ ਸੱਤ ਮਹੀਨੇ ਹਾਲੇ ਬਾਕੀ ਸੀ, ਲੇਕਿਨ ਇਸੇ ਦੌਰਾਨ ਉਹ ਆਈਏਐਸ ਜਿਹੜਾ ਅਹੁਦਾ, ਉਹ ਵਲੰਟਰੀ ਜਿਹੜੀ ਰਿਟਾਇਰਮੈਂਟ ਆ, ਵੀ ਆਰ ਐਸ ਜਿਹਨੂੰ ਕਹਿੰਦੇ, ਉਹ ਲੈ ਲੈਂਦੇ ਨੇਗੇ ਤੇ ਉਹ ਹੁਣ ਬੀਜੇਪੀ ਦੇ ਸਿਪਾਹੀ ਬਣ ਚੁੱਕੇ ਨੇ। ਇੱਕ ਪਾਸੇ ਸਵਾਲ ਹੈ ਕਿ sikander singh maluka ਜਿਹੜੇ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੰਭਾਵੀ ਕੀ ਪੱਕੇ ਉਮੀਦਵਾਰ ਨੇ, ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਉਹਨਾਂ ਵਾਸਤੇ ਪ੍ਰਚਾਰ ਕਰ ਰਹੇ ਨੇ, ਤੇ ਦੂਜੇ ਪਾਸੇ ਇਹ ਚਰਚਾ ਕਿ ਹੁਣ Parampal Kaur ਸਿੱਧੂ ਹੋਣਾ ਨੂੰ, ਜਿਹੜੇ sikander singh maluka ਦੀ ਨੂੰਹ ਨੇ, ਉਹ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ, ਤੇ ਧਰਮ ਸੰਕਟ ਦੇ ਵਿੱਚ ਫਸ ਚੁੱਕੇ ਨੇ sikander singh maluka ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਵਾਸਤੇ ਪ੍ਰਚਾਰ ਕਰਨਗੇ ਤੇ ਕੀ ਜਦੋਂ ਆਪੋਜੀਸ਼ਨ ਪਾਰਟੀਆਂ ਬਾਰੇ ਬੋਲਣਗੇ ਤੇ ਕੀ ਉਹ ਭਾਰਤੀ ਜਨਤਾ ਪਾਰਟੀ ਤੇ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੰਭਾਵੀ ਉਮੀਦਵਾਰ Parampal Kaur ਮਲੂਕਾ ਉਹਨਾਂ ਬਾਰੇ ਵੀ ਕੁਝ ਬੋਲਣਗੇ, ਕਿਉਂਕਿ ਪੋਲੀਟੀਕਲ ਤੌਰ ਤੇ ਦੂਜੀਆਂ ਪਾਰਟੀਆਂ ਦੇ ਲੀਡਰ ਤੇ ਦੂਜੀਆਂ ਪਾਰਟੀਆਂ ਨੂੰ ਨਿੰਦਣਾ ਹੀ ਪੈਂਦਾ। ਇਸ ਕਰਕੇ ਇਹ ਮਲੂਕਾ ਪਰਿਵਾਰ ਕਾਫੀ ਸੰਕਟ 'ਚ ਫਸ ਚੁੱਕਾ ਕਿ ਇੱਕ ਪਾਸੇ sikander singh maluka Punjab ਦੀ ਪੰਥ ਦੀ ਤੱਕੜੀ ਦੀ ਗੱਲ ਕਰਨਗੇ ਤੇ ਦੂਜੇ ਪਾਸੇ ਉਹਨਾਂ ਦਾ ਨੂੰਹ ਤੇ ਪੁੱਤ ਉਹ ਬੀਜੇਪੀ ਦੀ ਗੱਲ ਕਰਨਗੇ, ਕਮਲ ਦੇ ਫੁੱਲ ਦੀ ਗੱਲ ਕਰਨਗੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇੱਕੋ ਵਿਹੜੇ ਦੇ ਵਿੱਚ ਸਿਆਸੀ ਤੌਰ ਤੇ ਇੱਕੋ ਵਿਹੜੇ ਦੇ ਵਿੱਚ ਕੰਧਾਂ ਵੱਜ ਚੁੱਕੀਆਂ ਨੇ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਦੂਜੇ ਪਾਸੇ ਬੀਜੇਪੀ। ਵੈਸੇ ਪੰਜਾਬ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ ਕਿ ਪਰਿਵਾਰਾਂ ਦੇ ਪਰਿਵਾਰ ਵੱਖ-ਵੱਖ ਪਾਰਟੀਆਂ ਦੀ ਨੁਮਾਇੰਦਗੀ ਕਰਦੇ ਨੇ। ਚਾਹੇ ਪ੍ਰਤਾਪ ਸਿੰਘ ਬਾਜਵਾ ਉਹ ਕਾਂਗਰਸ ਪਾਰਟੀ ਦੇ ਲੀਡਰ ਨੇ, ਉਹਨਾਂ ਦੇ ਭਰਾ ਫਤਿਹ ਜੰਗ ਸਿੰਘ ਬਾਜਵਾ ਉਹ ਜਿਹੜੇ ਨੇ ਉਹ ਬੀਜੇਪੀ ਦੇ ਲੀਡਰ ਨੇ। ਇੱਦਾਂ ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਨੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਜਦੋਂ ਬਾਦਲ ਪਰਿਵਾਰ ਅੱਡ ਹੋਇਆ ਸੀ ਤੇ ਉਦੋਂ ਮਨਪ੍ਰੀਤ ਸਿੰਘ ਬਾਦਲ ਤੇ ਉਹਨਾਂ ਦੇ ਪਿਤਾ ਮਰਹੂਮ ਗੁਰਦਾਸ ਸਿੰਘ ਬਾਦਲ ਪਹਿਲਾਂ ਉਹ ਪੀਪਲਜ਼ ਪਾਰਟੀ ਆਫ ਪੰਜਾਬ ਦੇ ਲਈ ਨੇਤਾ ਬਣ ਗਏ। ਜਦੋਂ ਪੀਪਲਜ਼ ਪਾਰਟੀ ਆਫ ਪੰਜਾਬ ਦਾ ਕਾਂਗਰਸ ਪਾਰਟੀ ਦੇ ਵਿੱਚ ਮਰਜ ਕਰ ਦਿੱਤਾ ਗਿਆ ਤੇ ਫਿਰ ਉਹ ਕਾਂਗਰਸੀ ਬਣ ਗਏ ਸੀ। ਤੇ ਹੁਣ ਇੱਕ ਨਵੀਂ ਸਿਆਸੀ ਤੌਰ ਤੇ ਇੱਕ ਨਵੀਂ ਜਿਹੜੀ ਮਿਸਾਲ ਉਹ ਬਣ ਚੁੱਕੀ ਆ ਕਿ ਇੱਕੋ ਪਰਿਵਾਰ ਦੇ ਵਿੱਚ ਸਿਆਸੀ ਕੰਧਾਂ ਵੱਜ ਚੁੱਕੀਆਂ ਨੇ, ਇੱਕ ਪਾਸੇ sikander singh maluka ਤੇ ਦੂਜੇ ਪਾਸੇ ਉਹਨਾਂ ਦਾ ਨੂੰਹ ਤੇ ਪੁੱਤ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।